ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਬਹੁਤ ਗਿਣਤੀ 'ਚ ਪਸ਼ੂ ਰੱਖੇ ਹੋਏ ਆ। ਉਧਰ ਅੰਦਰ ਵੇਖ ਲਓ, ਗਾਵਾਂ ਮੱਝਾਂ ਕਾਫੀ ਪਸ਼ੂ ਆ। ਵੀਡੀਓ ਬਣਾਉਣੇ ਕਰਕੇ ਦੋ ਨਗ ਬਾਈ ਨੇ ਬਾਹਰ ਕੱਢ ਲਿਆ। ਇਹ ਦੋਵਾਂ ਨਗਾਂ ਦੀ ਖਾਸ ਵੀਡੀਓ ਹੈ। ਇੱਕ ਝੋਟੀ ਹੈ, ਚੰਗੇ ਵਜਨ ਵਾਲੀ ਹੈ, ਘਰੇਲੂ ਝੋਟੀ ਹੈ। ਇੱਕ ਨਗ ਇਹ ਸੇਲ ਹੈ, ਇੱਕ ਨਾਲ ਵਹਿੜ ਹੈ। ਇਹ ਦੋ ਨਗ ਸੇਲ ਹੈ। ਇਨਫੋਰਮੇਸ਼ਨ ਲੈ ਦਿੰਨਾ, ਪ੍ਰਾਈਸ ਜਾਇਜ਼ ਹੀ ਹੋਣਗੇ। ਆਓ ਕਰਦੇ ਹਾਂ ਗੱਲਬਾਤ, ਦਿੰਨੇ ਆ ਪ੍ਰੋਪਰ ਸਾਰੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਨਾਮ ਤੇ ਐਡਰੈਸ ਦੱਸ ਦਈਏ ਜੀ।
ਨਾਮ ਅਮਨ ਆ ਜੀ, ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
7347233825।
ਇੱਕ ਵਾਰੀ ਫੇਰ ਦੱਸ ਦਿਓ।
7347233825।
ਠੀਕ ਹੈ ਜੀ।
ਵੀਰੇ, ਦੂਜੇ ਸੂਏ ਝੋਟੀ ਸੂੰਦੀ ਆ।
ਠੀਕ ਹੈ।
ਇਹਦੇ 28 ਤਰੀਕ ਨੂੰ ਦਿਨ ਪੂਰੇ ਆ।
28 ਤਰੀਕ ਨੂੰ?
ਹਾਂਜੀ, ਅੱਜ 21 ਤਰੀਕ ਹੋ ਗਈ।
ਹਫਤਾ ਲੈ ਜੂ।
ਹਫਤਾ ਲੈ ਜੂਗੀ।
ਦੁੱਧ ਕਿੰਨਾ ਕੁ ਚੋ ਲਿਆ?
ਦੁੱਧ ਆਪਾਂ 2 ਮਹੀਨੇ ਸੂਈ ਲਿਆਏ ਸੀ, ਦੁੱਧ ਨੇ ਆਪਾਂ ਨੂੰ 13 ਕਿਲੋ ਪਿਆਤਾ ਸੀ।
2 ਮਹੀਨੇ ਦੀ ਸੂਈ ਸੀ?
ਹਾਂ, 2 ਮਹੀਨੇ ਦੀ ਸੂਈ ਸੀ।
ਠੀਕ ਹੈ।
ਆਪਾਂ ਨੇ ਮਾਰਾਂ ਝੂਠ, ਆਪਾਂ ਐਤਕੀ ਦੇਣੀ ਹੈ 15 ਕਿਲੋ ਦੀ ਓਟ ਤੇ।
ਠੀਕ ਹੈ।
ਉਹ ਲੈਣੀ ਅਗਲੇ ਨੇ ਆਪਦੀ ਸਮਝ ਨਾਲ।
ਸਹੀ ਹੈ।
ਥਣ ਆਪਾਂ ਵੀ ਭੂਰ ਛਿੱਟੇ ਦੀ ਆਪਣੀ ਗਾਰੰਟੀ ਆ, ਜਿਹਨੇ ਲੈਣੀ ਆਪਦੀ ਵੇਖ ਪਰਖ ਕੇ ਲਵੇ।
ਸਾਨ ਤੋਂ ਬਣੀ ਕਿ ਸੀਮਨ ਲੱਗਾ?
ਨਹੀਂ, ਸਾਨ ਤੋਂ ਬਣੀ ਵੀਰੇ, ਬੂਰੇ ਸਾਨ ਤੋਂ ਬਣੀ ਵੀ ਆ।
ਬੂਰੇ ਸਾਨ ਤੋਂ।
ਚੰਗੇ ਸੀਮਨ ਦਾ ਸੀ ਯਾਨੀ ਕਿ।
ਠੀਕ ਹੈ।
ਰਿਜ਼ਲਟ ਬਹੁਤ ਚੰਗੇ ਆਏ ਉਹਦੇ।
ਸਹੀ ਹੈ।
ਹਾਂ, ਸੀਲ ਠੰਡੀ ਬਥੇਰੀ ਆ, ਗਾਈਆਂ ਵਰਗੀ ਆ।
ਦੋਸਤੋ, ਸੀਲ ਸਾਊ ਪੂਰੀ ਹੈ, ਗਾਵਾਂ ਵਰਗੀ ਆ। ਬਾਕੀ ਤੁਸੀਂ ਵੇਖ ਹੀ ਰਹੇ ਆ, ਵੀਰ ਨੇ ਲੇਵੇ ਤੇ ਹੱਥ ਮਾਰਿਆ। ਦੁੱਧ ਕਿੰਨਾ ਕੁ ਟਾਈਮ ਪਿਆ ਗਈ?
ਵੀਰੇ, 7 ਮਹੀਨੇ ਪੂਰੇ ਪਿਆ ਆ, ਆਪਾਂ ਨੇ ਮਾਰਨਾ ਝੂਠ। ਠੀਕ ਆ, ਕੋਈ ਟੀਕਾ ਨਹੀਂ, ਥਾਪੀ ਤੇ ਮਿਲਦੀ ਰਹੀ ਹੈ।
ਠੀਕ ਹੈ ਜੀ।
ਬੱਚੇ ਮਰੇ ਵਾਲੀ ਆਪਾਂ 2 ਮਹੀਨੇ ਦੇ ਲਿਆਏ ਆ, ਇਹਨੇ ਪੈਰ ਨਹੀਂ ਚੱਕ ਕੇ ਉੱਥੇ ਰੱਖਿਆ।
ਠੀਕ ਹੈ।
5 ਵਜੇ ਨੂੰ ਰਿੰਗਣ ਲੱਗ ਜਾਂਦੀ ਚੋਣ ਨੂੰ।
ਸਹੀ ਆ।
ਠੀਕ ਆ।
ਕੱਢੀਏ ਬਾਹਰ ਨੂੰ। ਦੋਸਤੋ, ਵੀਰ ਕਹਿੰਦਾ ਪਹਿਲੇ ਸੂਏ ਮੈਂ ਪਲੂਣ ਕੱਟੀ ਲਿਆਇਆ ਸੀ, 2 ਮਹੀਨਿਆਂ ਦੀ ਸੂਈ ਲਿਆਇਆ ਸੀ, ਬੱਚਾ ਇਹਦਾ ਮਰਿਆ ਵਾ ਸੀ ਤੇ ਵੀਰ ਕਹਿੰਦਾ ਮੇਰੇ ਕੋਲੇ ਲੱਤ ਵੀ ਨਹੀਂ ਚੱਕੀ, ਚਾਟ ਤੇ ਮਿਲਦੀ ਰਹੀ ਆ। ਬਣਨ ਤੋਂ ਬਾਅਦ 7 ਮਹੀਨੇ ਵੀਰ ਕਹਿੰਦਾ ਇਹਨੇ ਦੁੱਧ ਪਿਆਇਆ ਮੈਨੂੰ। ਦੂਜਾ ਸੂਆ, ਰਾਜੀ ਰੂਜੀ ਝੋਟੀ ਬਹੁਤ ਆ, ਪੂਰੀ ਭਾਰੀ ਨਰੋਈ ਨਿੱਗਰ, ਫੁੱਲ ਵਜਨ ਵਾਲੀ, ਹੋਰਾਂ ਨਸਲ ਦੀ ਝੋਟੀ, ਛੋਟੀ ਸਿੰਗੀ ਜਮਾ ਨਾਲ ਦੀ ਮੁੜੀ ਹੋਈ ਆ, ਫੁੱਲ ਹੀ ਵਜਨ ਆ, ਹਵਾਨਾ ਸੋਹਣਾ, ਥਣਾਂ ਦੀ ਸਾਫ ਸੁਥਰੀ ਆ। 28 ਤਰੀਕ ਨੂੰ ਵੀਰ ਦੱਸਦਾ ਕਿ ਡੇਟ ਮੁਤਾਬਕ ਦਿਨ ਪੂਰੇ ਹੁੰਦੇ ਆ, ਇੱਕ ਹਫਤਾ ਪਿਆ ਹਜੇ। ਸੀਲ ਫੁੱਲ ਹੈ, ਗਾਵਾਂ ਵਰਗੀ ਆ, ਭਾਵੇਂ ਬੰਦੇ ਚੋ ਲੈਣ, ਬੁੜੀਆਂ ਚੋ ਲੈਣ। ਬਾਕੀ ਜਿਹੜੀ ਅੱਜ ਗੱਭਣ ਨਹੀਂ ਕੁਛ ਕਹਿੰਦੀ, ਸੂ ਕੇ ਤਾਂ ਜਾਨਵਰ ਨੇ ਕਾਹਦਾ ਕਹਿਣਾ ਹੁੰਦਾ, ਮਗਰੋਂ ਤਾਂ ਬੱਚੇ ਦਾ ਮੋਹ ਹੋ ਜਾਂਦਾ, ਜਦੋਂ ਬੱਚਾ ਮੂਹਰੇ ਬੰਨ੍ਹਤਾ ਫੇਰ ਕਾਹਦੀ ਲੱਤ ਚੱਕਣੀ ਆ। ਬਾਕੀ ਇਹ ਪਰੇ ਆ ਗੱਭਣ, ਅੱਜ ਹੀ ਨਹੀਂ ਲੱਤ ਚੱਕਦੀ। ਥਣ ਬਹੁਤ ਚੰਗਾ, ਮੋਟਾ ਹੱਦੀ ਚਵਾਈ ਵਾਲਾ, ਜਾਨ ਵਾਲਾ ਥਣ, ਉੱਪਰੋਂ ਸੂਲ ਤੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਹਜੇ ਦਿਨ 5-7 ਇਹਨੇ ਲੈ ਜਾਣੇ ਆ, 5-7 ਦਿਨਾਂ ਤਾਈਂ ਸੋਹਣਾ ਵੱਡਾ ਹਵਾਨਾ ਤਿਆਰ ਕਰਕੇ ਸੂ। 13 ਕਿਲੋ ਦੁੱਧ ਵੀਰ ਕਹਿੰਦਾ ਇਹਦੇ ਥੱਲੋਂ ਮੈਂ ਚੋਇਆ ਖੁੱਲਾ, 15 ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ।
ਬੂਰੇ ਸਾਹਨ ਦਾ ਬਾਈ ਦੱਸਦਾ ਕਿ ਚੰਗੇ ਸੀਮਨ ਦਾ ਵੀਰ ਕਹਿੰਦਾ ਸਾਡੇ ਪਿੰਡ ਸਾਹਨ ਹੈ ਝੋਟਾ, ਬੂਰੇ ਝੋਟੇ ਤੋਂ ਡਾਇਰੈਕਟ ਵੀਰ ਨੇ ਕ੍ਰਾਸ ਕਰਾਈ ਹੈ। ਬਾਕੀ ਜੇ ਕੋਈ ਬੁੱਲ ਵੇਖਣਾ ਚਾਹੁੰਦਾ ਤਾਂ ਵੀਰ ਵਿਖਾ ਵੀ ਦਿਓ। ਫੁੱਲ ਹੈਵੀ ਬਾਡੀ weight ਵਾਲੀ, ਦੂਜਾ ਸੂਆ, ਚੰਗੇ ਦੁੱਧ ਵਾਲੀ ਝੋਟੀ, ਸੀਲ ਫੁੱਲ ਆ, ਛੋਟੀ ਸਿੰਗੀ ਨਾਲ ਦੀ ਮੁੜੀ ਹੋਈ ਆ। ਖਾਨ ਸਾਹਿਬ, ਜਾਇਜ਼ ਜਿਹਾ ਮੁੱਲ ਲੈਣ ਦੇ ਨਾਲ।
ਫੋਨ ਤੇ ਕਰ ਦਿਆਂਗੇ ਵੀਰੇ, ਜਮਾਂ ਜਾਇਜ਼।
ਫੋਨ ਤੇ? ਠੀਕ ਆ।
ਹਾਂ।
ਦੋਸਤੋ, ਵੀਰ ਕਹਿੰਦਾ ਮੁੱਲ ਫੋਨ ਤੇ ਹੀ ਕਰ ਦਿਆਂਗੇ, ਹੋਊਗਾ ਜਾਇਜ਼ ਹੀ, ਬੇਫਿਕਰ ਹੋ ਕੇ ਅਗਲਾ ਆ ਜੇ, ਜਿਹਦੇ ਪਸੰਦ ਆਊਗੀ।
ਜਿਹੜਾ ਸਾਨੂੰ ਤਾਂ ਐਂ ਵੀ ਬੰਦਾ ਘਰੇ ਰੱਖਣ ਵਾਲਾ ਲੈ ਜੇ ਨਾ, ਸਾਨੂੰ ਬਾਹਲਾ ਵਧੀਆ।
ਠੀਕ ਹੈ।
ਵੇਚਣ ਵਾਲੇ ਨਾਲੋਂ ਤਾਂ ਸਾਨੂੰ ਘਰੇ ਰੱਖਣ ਵਾਲੇ 'ਚ ਫਾਇਦਾ, ਅਸੀਸਾਂ ਦੇਊਗਾ ਵੀ ਇਹੋ ਜਿਹੀ ਝੋਟੀ ਕਿੱਥੇ ਰੱਖੀ ਸੀ।
ਸਹੀ ਹੈ।
ਇਹ ਮਜਬੂਰੀ ਕਾਰਨ ਵੇਚਦੇ ਨਹੀਂ, ਅਸੀਂ ਵੇਚਦੇ ਨਹੀਂ ਸੀਗੇ।
ਠੀਕ ਹੈ।
ਹਾਂ।
ਦੋਸਤੋ, ਵੀਰ ਕਹਿੰਦਾ ਮਜਬੂਰੀ ਕਰਕੇ ਆਪਾਂ ਸੇਲ ਕਰਦੇ ਆ, ਨਹੀਂ ਸੇਲ ਕਰਦੇ ਨਹੀਂ। ਉਹ ਤਾਂ ਚਲੋ ਤੁਹਾਨੂੰ ਪਤਾ ਹੀ ਆ, 100 ਘਰਾਂ ਦੀਆਂ ਮਜਬੂਰੀਆਂ ਹੁੰਦੀਆਂ, ਮਜਬੂਰੀ ਕਰਕੇ ਬਾਈ ਕਹਿੰਦਾ ਆਪਾਂ ਸੇਲ ਕਰਦੇ ਆ। ਸਾਡੀ ਤਾਂ ਵੀਰ ਕਹਿੰਦਾ ਤਮੰਨਾ ਇਹੀ ਹੈ ਕਿ ਵਪਾਰੀ ਨਾ ਲੈ ਜਾਵੇ ਕੋਈ, ਘਰੇ ਦੁੱਧ ਪੀਣ ਵਾਲਾ ਭੈਣ ਭਰਾ ਲੈ ਜੇ। ਝੋਟੀ ਫੁੱਲ ਚੰਗੀ ਆ, ਅਗਲਾ ਅਸੀਸਾਂ ਦੇਊਗਾ, ਚੰਗੇ ਦੁੱਧ ਵਾਲੀ ਆ, ਸੀਲ ਸਾਊ ਫੁੱਲ ਆ। 13 ਕਿਲੋ ਦੁੱਧ ਦਿੱਤਾ ਪਹਿਲਾਂ ਨੇ, 15 ਪਿਆ ਜੂ। 2 ਨੰਬਰ ਤੇ ਆ ਜਾਈਏ ਜੀ।
ਦੋ ਵੀਰੇ ਆਪਾਂ ਲਿਆਏ ਆ ਇਹ, ਆਪਾਂ ਨੂੰ ਉਹਨਾਂ ਨੇ ਤਿੰਨਾਂ ਦੀ ਦੱਸਿਆ ਵੀ ਸੂਈ ਵੀ ਆ।
ਅੱਛਾ, ਇਹ ਘਰ ਦੀ ਹੈ ਖਰੀਦੀ?
ਇਹ ਖਰੀਦੀ ਵੀ ਆ, ਆਪਾਂ ਗਾਂ ਮੁੱਲ ਲੈ ਲਈਦੀ, ਆਪਾਂ ਨਹੀਂ ਮਾਰਨਾ ਝੂਠ। ਆਪਾਂ ਗਾਂ ਕੱਲੀ ਤੋਕੜ ਖਰੀਦਦੇ ਆ।
ਠੀਕ ਹੈ।
ਠੀਕ ਆ, ਇਹ ਉਹਨਾਂ ਨੇ ਤਿੰਨਾਂ ਦੀ ਦੱਸਿਆ ਨਾ, ਆਪਾਂ ਤਿੰਨਾਂ ਦੀ ਮੰਨਿਆ ਅਗਲੇ ਨੇ। ਜਿਹਨੇ ਲੈਣੀ ਆ ਆਪਦੀ ਪਛਮਾਇਸ਼ ਤੇ ਲਵੇ। ਦੁੱਧ ਹੁਣ 9 ਕਿਲੋ ਇਹਦੇ ਥੱਲੇ ਤਿਆਰ।
ਅਗਲੇ ਕਹਿੰਦੇ ਤਿੰਨਾਂ ਦੀ ਸੂਈ ਆ।
ਸੂਈ ਆ।
ਠੀਕ ਹੈ।
ਆਪਾਂ ਨਹੀਂ ਮੰਨਿਆ, ਕਿਉਂ ਗਾਂ ਵਾਲਾ ਨਹੀਂ ਮੰਨਦਾ, ਅਗਲਾ ਕਹਿੰਦਾ ਆਪਾਂ ਕਿਹੜਾ ਵੱਛਾ ਵੇਖਿਆ ਇਹਦੇ ਮਗਰ।
ਹਾਂ।
ਠੀਕ ਆ, ਅਗਲੇ ਨੇ ਆਪਦੀ ਤਸੱਲੀ ਕਰਨੀ, ਦੁੱਧ ਦੀ ਆਪਣੀ ਗਾਰੰਟੀ ਆ।
9 ਤਿਆਰ ਆ।
ਜਮਾਂ ਤਿਆਰ, ਮਿਣ ਕੇ ਦੇ ਦਿਆਂਗੇ।
ਕੱਢੀਏ ਬਾਹਰ ਨੂੰ। ਦੋਸਤੋ, ਇਹ ਵੀ ਗੱਲ ਵੀਰ ਨੇ ਵਧੀਆ ਕੀਤੀ ਆ। ਵੀਰ ਕਹਿੰਦਾ ਇੱਕ ਅੱਧੀ ਗਾਂ ਤੋਕੜ ਲਿਆ ਕੇ ਆਪਾਂ ਸੇਲ ਕਰ ਲਈਦੀ ਆ। ਇਹ ਆਪਣੀ ਲਿਆਂਦੀ ਆ, ਅਗਲੇ ਨੇ ਆਪਾਂ ਨੂੰ ਕਿਹਾ ਸੀ 3 ਮਹੀਨੇ ਹੋ ਗਏ ਇਹਨੂੰ ਸੂਈ ਨੂੰ। ਆਪਾਂ ਬਾਈ ਕਹਿੰਦਾ ਬੱਚਾ ਨਹੀਂ ਵੇਖਿਆ, ਆਪਾਂ ਨੇ ਵੀ ਨਹੀਂ ਯਕੀਨ ਕੀਤਾ ਕਿ ਤਿੰਨਾਂ ਦੀ ਸੂਈ ਹੋਊ। ਆਪਾਂ ਬਾਈ ਕਹਿੰਦਾ ਆਪਦੀ ਸਮਝ ਨਾਲ ਲੈ ਲਈ ਆ, ਦੁੱਧ ਦੇ ਹਿਸਾਬ ਨਾਲ ਬਾਈ ਨੇ ਲੈ ਲਈ ਆ। ਜਿਹਦੇ ਪਸੰਦ ਆਊ ਅਗਲਾ ਆਪਦੀ ਤਸੱਲੀ ਨਾਲ ਲੈ ਲੇ। 9 ਕਿਲੋ ਬਾਈ ਕਹਿੰਦਾ।
ਦੂਰ ਦਾ ਬੰਦਾ ਮੰਗਾਇਆ, ਆਪਾਂ ਕਿਰਾਇਆ ਫ੍ਰੀ ਦੇ ਦੂੰਗਾ ਜੇ 9 ਕਿਲੋ ਵਹਿੜ ਨੇ ਦੁੱਧ ਨਾ ਕੱਢੇ।
ਠੀਕ ਹੈ।
ਚਾਰ ਡੰਗ ਚੋ ਲੇ ਮੇਰੇ ਘਰੇ।
ਦੋਸਤੋ, ਬਾਈ ਕਹਿੰਦਾ ਜੇ ਕੋਈ ਦੂਰਲਾ ਭੈਣ ਭਰਾ ਸੌਦਾ ਕਰ ਲੈਂਦਾ, ਇੱਥੇ ਆ ਜੇ, ਚਾਰ ਟਾਈਮ ਅਗਲਾ ਦੁੱਧ ਚੋ ਲੇ, ਬੇਫਿਕਰ ਹੋ ਕੇ ਆ ਜੇ। ਜੇ ਕਿਸੇ ਨੂੰ ਵਹਿਮ ਹੋਊ ਕਿ 9 ਕਿਲੋ ਦੁੱਧ ਨਹੀਂ ਹੋਣਾ ਤੇ ਅਗਲੇ ਦਾ ਕਿਰਾਇਆ ਬਾਈ ਕਹਿੰਦਾ ਮੈਂ ਦਊਂਗਾ। ਐਦੂੰ ਤਸੱਲੀਆਂ ਤਾਂ ਹੋਰ ਕੋਈ ਭੈਣ ਭਰਾ ਕੌਣ ਦੇ ਸਕਦਾ। ਸੀਲ ਇਹ ਵੀ ਪੂਰੀ ਆ, ਕਾਲੇ ਰੰਗ ਦੀ ਵੱਛੀ ਆ, ਥਣ ਇਹਦੇ ਵੀ 4000 ਦੀ ਚੁਆਈ ਵਾਲੇ। 9 ਕਿਲੋ ਅੱਜ ਰੈਡੀ ਆ, 4.5 ਕਿਲੋ ਸੁਬਾ।
ਹਾਂ ਬਾਈ, ਸੇਵਾ ਅਗਲੇ ਦੀ।
ਹਾਂ, 4.5 ਕਿਲੋ ਸ਼ਾਮ ਨੂੰ।
ਘਟਾ ਲੇ, ਅਗਲੇ ਦੀ ਆ ਜ਼ਿੰਮੇਵਾਰੀ।
ਠੀਕ ਹੈ।
ਆਪਾਂ 9 ਕਿਲੋ ਮਿਣ ਕੇ ਦੇ ਦਿਆਂਗੇ।
ਦੋਸਤੋ, ਵੀਰ ਕਹਿੰਦਾ ਮੇਰੇ ਘਰੇ 9 ਕਿਲੋ ਤਿਆਰ ਹੈ, 4 ਦਿਨ ਭਾਵੇਂ ਚੋਈ ਜਾਵੇ, ਚਾਰਾਂ ਦਿਨਾਂ 'ਚ 8 ਡੰਗ ਬਣ ਜਾਂਦੇ ਆ। 9 ਕਿਲੋ ਦੱਸਿਆ, 9 ਕਿਲੋ ਤਿਆਰ ਹੋਊ। ਅੱਗੇ ਜਦੋਂ ਅਗਲੇ ਦੇ ਘਰੇ ਜਾ ਵੜਦੀ ਆ, ਫਿਰ ਉਹ ਅਗਲੇ ਦੀ ਸੇਵਾ ਹੈ, ਅਗਲੇ ਨੇ ਇਦੂੰ ਵਧਾ ਲੈਣਾ ਜਾਂ ਘਟਾ ਲੈਣਾ, ਉਹ ਤੁਹਾਨੂੰ ਵੀ ਪਤਾ।
ਅਗਲੇ ਦੇ ਘਰੇ ਜਾ ਕੇ ਬਾਈ ਨੇ ਦਾਣਾ ਜਾਂ ਪੱਠੇ ਪਾਉਣ ਥੋੜੀ ਆਉਣਾ। ਉਹ ਤਾਂ
ਅਗਲਾ ਕਹਿੰਦਾ ਵੀ ਵਪਾਰੀ ਨੇ ਆਹ ਝੂਠ ਮਾਰਿਆ, ਝੂਠ ਕੋਈ ਨਹੀਂ, ਆਪਣਾ ਆਪਣੇ ਘਰੋਂ ਮਿਣ ਕੇ ਲੈ ਜਾ, ਮੁੜ ਕੇ ਨਾ ਗਾਲਾਂ ਕੱਢਿਆ ਕਰੋ। ਅਸੀਂ ਵੀਡੀਓ ਵੇਹਣੇ, ਮੁੜ ਕੇ ਅਗਲਾ ਆਂਹਦਾ ਵਪਾਰੀਆਂ ਨੇ ਠੱਗੀ ਮਾਰੀ, ਠੱਗੀ ਕੋਈ ਨਹੀਂ ਮਾਰੀ, ਪਾਉਣੇ ਵੀ ਆਹ ਦਾਣਾ ਕੁਛ ਅਸੀਂ ਪਾਉਣੇ, ਅਸੀਂ ਇਹਨਾਂ ਨੂੰ ਕਿਹੜਾ ਪਾਸੇ ਦੀ ਪਾ ਦਿੰਦੇ ਆ।
ਹਾਂ, ਸਹੀ
ਇਹ ਬੇਇੱਜ਼ਤੀ ਨਾ ਕਰਿਆ ਕਰੋ ਵੀਡੀਓ ਤੇ ਸਾਡੀ।
ਸਹੀ ਆ। ਜਾਇਜ਼ ਜਿਹਾ ਮੁੱਲ ਬਾਈ?
22,000 ਦੀ ਵਿੱਚੋਂ ਮਾਣ ਤਾਣ ਕਰ ਦਿਆਂਗੇ ਬਾਈ।
22,000 ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦੂੰਗਾ। ਵੀਰ ਕਹਿੰਦਾ ਮੈਂ ਲੋਕਾਂ ਦੀਆਂ ਵੀਡੀਓ ਵੇਹਣਾ, ਕਈ ਭੈਣ ਭਰਾ ਕਹਿੰਦੇ ਆ ਕਿ ਫਲਾਨਾ ਬੰਦਾ ਠੱਗੀ ਮਾਰ ਗਿਆ, ਪਰ ਬਾਈ ਕਹਿੰਦਾ ਉਹ ਗਲਤ ਗੱਲਾਂ। ਜਦੋਂ ਅਗਲਾ ਕਹਿੰਦਾ ਸਾਡੇ ਘਰੇ ਚੋ ਲਓ, ਹੁਣ ਬਾਈ ਕਹਿੰਦਾ ਮੇਰੇ ਘਰੇ ਭਾਵੇਂ ਚਾਰ ਟਾਈਮ ਚੋ ਲਿਓ, 9 ਕਿਲੋ ਤਿਆਰ ਆ, ਫਿਰ ਆਪਦੀ ਤਸੱਲੀ ਕਰਕੇ ਲੈ ਜਾਓ। ਜਦੋਂ 9 ਕਿਲੋ ਤੁਸੀਂ ਬਾਈ ਦੇ ਘਰੋਂ ਦੁੱਧ ਚੋ ਲਿਆ ਦੋ ਟਾਈਮ, ਚਾਰ ਟਾਈਮ, ਉਦੋਂ ਬਾਅਦ 'ਚ ਤਾਂ ਹੁਣ ਤੁਹਾਡੀ ਸੇਵਾ ਹੈ। ਤੁਸੀਂ 9 ਦਾ 12 ਕਿਲੋ ਵੀ ਚੋ ਸਕਦੇ ਆ ਤੇ ਤੁਸੀਂ 9 ਦਾ 2 ਕਿਲੋ ਵੀ ਚੋ ਸਕਦੇ ਆ। ਜੇ ਦਾਣਾ ਪਾਓਗੇ ਤਾਂ ਆਪੇ ਵੱਧ ਦੇ ਦੂਗੀ, ਤੇ ਨਹੀਂ ਭੁੱਖੀ ਨੇ ਤਾਂ ਤੁਹਾਨੂੰ ਵੀ ਪਤਾ ਦੁੱਧ ਕਾਹਦਾ ਦੇਣਾ।
ਵਹਿੜ ਨੇ ਦੁੱਧ ਨਾ ਦਿੱਤਾ ਬਾਈ, ਫਿਰ ਫਾਇਦਾ ਕੀ ਗਾਈਆਂ ਲੈਣ ਦਾ?
ਸਹੀ ਆ।
ਸਹੀ ਆ ਨਾ?
22,000 ਜਾਇਜ਼ ਜਿਹਾ ਮੁੱਲ ਆ। ਜੇ ਕਿਸੇ ਭੈਣ ਭਰਾ ਨੇ ਥੋੜੇ ਪੈਸੇ ਲਾਉਣੇ ਹੋਣ, ਛੋਟੇ ਪਰਿਵਾਰ ਨੇ, ਉਹ ਹਿਸਾਬ ਨਾਲ ਬਿਲਕੁਲ ਜਾਇਜ਼ ਮੁੱਲ ਆ। ਜਿਹੜੇ ਹਿਸਾਬ ਨਾਲ ਦੁੱਧ ਵੀਰ ਦੱਸਦਾ 9 ਕਿਲੋ ਕੰਡੇ ਵਾਲਾ ਤਿਆਰ ਆ, ਚਾਰ ਟਾਈਮ ਚੋ ਕੇ ਲੈ ਜਾਓ, 22,000 ਚੋਂ ਮਾਣ ਤਾਣ ਹੋ ਜੂ।
ਮਤਲਬ ਆਏਂ ਆ ਵੀ ਕੋਈ ਮੰਨੇ ਨਾ ਵੀ ਲੇਵਾ ਵੀ ਥੋੜਾ ਵਿਖਾਉਂਦੀ ਆ, ਵੀ ਦੁੱਧ ਹੈਗਾ ਇਹਦੇ ਥੱਲੇ।
ਠੀਕ ਹੈ।
ਦੁੱਧ ਮਿਣ ਕੇ ਦੇਵਾਂਗੇ। ਇੱਕ ਆਪਣਾ ਦੂਜਾ ਨਹੀਂ ਚੱਲਦਾ, ਲੋਕੀ ਕਹਿੰਦੇ ਸਾਈ ਪਾ ਦਿੰਦੇ, ਉਹ ਨਹੀਂ ਚੱਲਦਾ, ਆਪਣਾ ਸਿੱਧਾ ਕੰਮ ਹੀ ਆ।
ਠੀਕ ਆ।
ਠੀਕ ਆ, ਵੀ ਕੋਈ ਗੱਡੀ ਲਿਆਵੇ ਜਾਂ ਸਿੱਧਾ ਆ ਕੇ ਸਾਈ ਫੜਾਵੇ।
ਘਰੇ ਆਵੇ।
ਘਰੇ ਆਵੇ।
ਸਹੀ ਆ।
ਵੀ ਐਂ ਲੋਕਾਂ ਦੀਆਂ ਮਿੰਨਤਾਂ ਕਰੂ, ਮੁੜ ਕੇ ਕਢਾ ਕੇ ਨਹੀਂ ਕੋਈ ਦਿੰਦਾ, ਵਾਸਤਾ ਨਹੀਂ ਦਿੰਦਾ। ਸਿੱਧਾ ਕਰੇ, ਆਪਣਾ ਫੋਨ ਫਾਨ ਵਾਲਾ ਡਾਇਰੈਕਟ ਹੈ ਨਹੀਂ ਗਾ।
ਠੀਕ ਆ ਦੋਸਤੋ, ਦੇਸੀ ਜਿਹੇ ਬੰਦੇ ਆ। ਬਾਈ ਕਹਿੰਦਾ ਆਪਣਾ ਕੋਈ ਗੂਗਲ ਪੇ ਨਹੀਂ ਚੱਲਦਾ, ਕੋਈ ਕੁਛ ਨਹੀਂ ਚੱਲਦਾ। ਘਰੇ ਬਾਈ ਕਹਿੰਦਾ ਆਪਣੇ ਅਗਲਾ ਆਵੇ, ਆਪਦੀ ਚੋ ਕੇ ਲੈ ਜੇ, ਨਗਦ ਪੈਸੇ ਦੇ ਜੇ ਤੇ ਅਗਲਾ ਆਪਦੀ ਵਹਿੜ ਲੈ ਜੇ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਕੋਟਲਾ ਮੇਹਰ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਆ। ਤੇ ਲਾਸਟ ਦੇ ਵਿੱਚ ਰੂਟੀਨ 'ਚ ਮੇਰੀਆਂ ਸਾਰੀਆਂ ਵੀਡੀਓ ਵੇਖਣ ਲਈ ਤੇ ਇੰਨਾ ਪਿਆਰ ਸਤਿਕਾਰ ਦੇਣ ਲਈ ਸਾਰੇ ਭੈਣ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਲਦ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।